ਆਹ ਝੋਟਾ ਮਿੱਤਰੋ 7ਵੇਂ ਨੰਬਰ ਤੇ ਆਇਆ ਸੀਗਾ, ਜਿਹੜਾ BFA ਹੋਇਆ ਸੀਗਾ, ਧਨੌਲੇ ਮੇਲਾ ਹੋਇਆ ਨਾ ਜਿਹੜਾ, ਉਹ ਤੇ 7ਵੇਂ ਨੰਬਰ ਤੇ ਆਇਆ ਸੀ ਪਿਛਲੇ ਸਾਲ। ਤੇ ਆਪਾਂ ਅੱਜ ਫੇਰ ਆਏ ਆ ਬਾਈ ਭਗਵਾਨ ਕੋਲੇ। ਪਿਛਲੇ ਸਾਲ ਵੀਡੀਓ ਪਾਈ ਸੀ ਬਾਈ ਨਾ ਇਸ ਜਿਹੜਾ ਝੋਟਾ ਹੈਗਾ ਇਹਨੂੰ ਇਹ ਪੁੱਤਾਂ ਵਾਂਗੂ ਪਾਲਦਾ ਹੈਗਾ ਹਨਾ। ਆਪਾਂ ਤੁਸੀਂ ਕਾਫੀ ਵੀਡੀਓ ਦੇਖੀ ਆ ਉਹ, ਤੇ ਅੱਜ ਵੀ ਬਾਈ ਕੋਲੇ ਇਹ ਝੋਟਾ ਹੈਗਾ। ਇਸ ਵਾਰ ਨਹੀਂ ਪਾਇਆ ਬਾਈ ਭਗਵਾਨ ਫਿਰ ਇਹ?
ਨਾ, ਇਸ ਵਾਰ ਤਾਂ ਬਾਈ ਮੰਨ ਕੇ ਕੰਮ ਕੁੰਮ ਜਾ ਸੀ ਕੁਛ, ਆਪਾਂ ਕਿਹੜਾ ਫਿਰ ਗੁਰਦੀਪ ਟੀਕੇ ਟੂਕੇ ਵੀ ਨਹੀਂ ਬਣਾਉਣੇ ਨਾ ਕਿਹੜਾ, ਆਪਣਾ ਵਧੀਆ ਖਰਚਾ ਪਾਣੀ ਜਿਹਾ ਕੱਢੀ ਜਾਂਦਾ।
ਹਾਂ, ਅੱਛਾ, ਠੀਕ ਹੈ ਬਾਈ, ਠੀਕ ਆ।
ਹਾਂ, ਮੰਨ ਕੇ ਚੱਲ।
ਹੁਣ ਇਹਦੀ ਉਮਰ ਕਿੰਨੀ ਹੋਊਗੀ?
ਇਹਦੀ ਉਮਰ ਹੋ ਗਈ 6 ਸਾਲ ਦੀ।
6 ਸਾਲ ਦੀ ਹੋ ਗਈ।
ਹਾਂ।
ਠੀਕ ਹੈ। ਤੇ ਬਾਈ ਉਦੋਂ ਹਨਾ ਵਧੀਆ ਨਾਮ ਕਮਾਇਆ, 7ਵੇਂ ਨੰਬਰ ਤੇ ਆਇਆ ਸੀ ਨਾ ਉਦੋਂ ਆਪਣਾ।
ਹਾਂ, ਵਧੀਆ ਸੀ ਨੰਬਰ।
ਠੀਕ ਹੈ। ਤੇ ਅੱਜ ਵੀ ਇਹਨੂੰ ਬਾਈ ਉਸ ਤਰੀਕੇ ਨਾਲ ਹੀ ਰੱਖਦੇ ਹੋ?
ਹਾਂ, ਉਸ ਤਰੀਕੇ ਉਨੀ ਸੇਵਾ ਸਭ ਕੁਛ ਉਵੇਂ ਹੀ ਕਰਿਆ ਜੀ ਔੜ ਬੋਲ।
ਠੀਕ ਹੈ ਬਾਈ। ਤੇ ਬਾਈ ਆਹ ਬੱਚਾ ਜਿਹੜਾ ਆਹਾ ਹੁਣ ਇਹ ਇਸੇ ਦਾ ਹੀ ਹੈ,
ਹਾਂ ਇਹ, ਹਾਂ ਇਹਦਾ ਇਹ ਆਪਾਂ ਸੇਲ ਕਰਨਾ।
ਇਹ ਸੇਲ ਕਰਨਾਗਾ।
ਹਾਂ,
ਠੀਕ ਹੈ। ਇਹ ਕਿੰਨੀ ਉਮਰ ਹੋ ਗਈ ਇਹਦੀ?
ਇਹਦੀ 22 ਮਹੀਨਿਆਂ ਦੀ ਉਮਰ ਹੋ ਗਈ ਗੁਰਦੀਪ, ਖੀਰਾ ਇਹ ਮੰਨ ਕੇ, ਹਜੇ ਦੰਦ ਨੇ ਕੋਈ ਛਿੱਟਿਆ ਨਹੀਂ ਤੇ ਮੀਟਿੰਗ ਤੇ ਕਰਤਾ ਇਹ ਮੰਨ ਕੇ, ਦੋ ਮੈਸਾਂ ਤੇ ਦੇਖਿਆ ਛੱਡ ਕੇ ਮੀਟਿੰਗ ਵੀ ਕਰਨ ਲੱਗ ਗਿਆ।
ਹਾਂ ਹਾਂ, ਠੀਕ ਹੈ। ਵਧੀਆ ਰਿਜ਼ਲਟ ਮਿਲਿਆ ਬਾਈ,
ਹਾਂ ਵਧੀਆ, ਹਜੇ ਮੰਨ ਕੇ ਚੱਲ ਹੁਣੀ ਛੱਡਿਆ ਤੇ ਇੱਕ ਕੁਛ ਆਹ ਨੱਥ ਜੀ ਮਰਵਾਈ ਸੀ ਇਹਦੀ।
ਹੁਣੀ ਛੱਡਿਆ। ਠੀਕ ਹੈ।
ਹਾਂ।
ਤੇ 22 ਮਹੀਨਿਆਂ ਦਾ ਹੋ ਗਿਆ।
ਹਾਂ, ਇਸੇ ਦਾ ਬੱਚਾ ਇਹ।
ਇਸੇ ਦੇ ਬੱਚਾ ਬਾਈ ਇਹ, ਇਸੇ ਦਾ ਬੱਚਾ ਜਿਹੜਾ 7ਵੇਂ ਨੰਬਰ ਤੇ ਆਇਆ ਸੀ BFA ਦੇ ਵਿੱਚ ਪਿਛਲੇ ਸਾਲ ਹਨਾ।
ਹਾਂ।
ਤੇ ਇਸੇ ਦਾ ਬੱਚਾ ਆਪਣੇ ਕੋਲੇ ਹੈਗਾ ਹੁਣ 22 ਮਹੀਨਿਆਂ ਦਾ।
ਹਾਂ,
ਤੇ ਇਹਦੀ ਮਦਰ ਮਿਲਕ ਕਿੰਨਾ ਬਾਈ ਹੁਣ?
ਇਹਦੀ ਮਦਰ ਦਾ ਮਿਲਕ ਹੈਗਾ ਆਪਣੇ ਕੋਲ 16 ਲੀਟਰ ਤੇ ਚੱਲੀ ਜਾਂਦੀ ਆ, ਉਹ ਖੜੀ ਆ।
ਇਹਦਾ ਬੱਚਾ ਹੈ 16 ਲੀਟਰ, ਇਹ ਵੀ ਬਾਈ ਭਗਵਾਨ ਕੋਲ ਹੀ ਇੱਥੇ ਪਿੰਡ, ਆਪਣੇ ਪਿੰਡ ਰਾਮਨਗਰ, ਠੀਕ ਹੈ।
ਹਾਂ,
ਤੇ ਇਹਦਾ ਬੱਚਾ ਹੈਗਾ ਬਾਈ ਇਹ, ਆਹ ਤੁਹਾਨੂੰ ਮੈਂ ਦਿਖਾ ਦਿੰਦਾ ਗਾ। ਆਪਾਂ ਕਹਿੰਦੇ ਵੀ ਰਿਕਾਰਡ ਨਹੀਂ, ਕੀ ਰਿਕਾਰਡ ਆ, ਗੱਲਬਾਤ ਆ ਹਨਾ। ਤੇ ਆਹ ਦੇਖੋ ਤੁਸੀਂ ਇਹਦਾ ਮੂੰਹ ਮੱਥਾ ਚੈੱਕ ਕਰੋ, ਇਹਦਾ ਬੱਚਾ ਬਾਈ ਇਹ। ਇਹਦਾ ਤੁਹਾਨੂੰ ਮੈਂ ਲੇਵਾ ਲੂਵਾ ਦਿਖਾ ਦਿੰਦਾ ਗਾ ਹਨਾ। ਤੇ ਇਹਦਾ 16 ਲੀਟਰ ਦੁੱਧ ਆ ਭਗਵਾਨ ਕਹਿੰਦਾ ਵੀ ਆਪਣੇ ਕੋਲ ਇਹ ਬਾਈ ਦਿੰਦੀ ਆ ਝੋਟੀ, ਠੀਕ ਆ। ਇਹ ਰਵਾ ਬਾਈ ਪੂਰਾ ਵਧੀਆ ਇਹਦੇ ਕੋਲੇ, ਦੇਖ ਲੈ ਇਸ ਤਰੀਕੇ ਦੀ ਬਣਾਵਟ ਆ ਬਾਈ ਜਿਹੜੀ ਇਹਦੀ ਅੱਗੇ ਝੋਟੀਆਂ ਦੀ ਆਉਂਦੀ ਆ, ਠੀਕ ਹੈ। ਇਹ ਇਹਦੀ ਮਦਰ ਹੈ ਤੇ ਫਾਦਰ ਤੁਹਾਨੂੰ ਦਿਖਾ ਤਾ, ਸਾਰਾ ਰਿਕਾਰਡ ਆ ਬਾਈ ਕੋਲੇ। ਕੋਈ ਐ ਨਹੀਂ ਹੈਗਾ ਵੀ ਯਾਰ ਆਪਾਂ ਕਿਤੋਂ ਲਿਆਂਦਾ ਜਾਂ ਕੋਈ ਗੱਲਬਾਤ ਆ ਕੋਈ ਇਦਾਂ ਦੀ ਹਨਾ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਕਿ
ਇਹ ਝੋਟੇ ਦੀ ਭੈਣ ਆ ਗਈ
ਆ ਬਈ ਇਹਦੀ ਭੈਣ ਹਨਾ, ਵੀ ਸਾਰਾ ਇੱਕੋ ਹੀ ਮਤਲਬ ਹਨਾ, ਇੱਕੋ ਹੀ ਮਤਲਬ ਪਰਿਵਾਰ ਆ ਹਨਾ ਤੁਹਾਡੇ ਕੋਲੇ।
ਕੱਟੇ ਦੀ। ਹਾਂ ਹਾਂ, ਇਹਦਾ ਪਰਿਵਾਰ ਹੀ ਹੈ। ਇਹ ਦੋਨੇ ਮੇਰੇ ਕੋਲ ਕੱਟੀ, ਇਹ ਝੋਟੀ ਆਪਣਾ ਤੇ ਉਹ ਕੱਟਾ, ਇਹ ਦੋਨੇ ਮੇਰੇ ਕੋਲੇ ਆਏ ਹੋਏ ਆ ਮੰਨ ਕੇ ਚੱਲ। ਇਹ 22 ਮਹੀਨਿਆਂ ਦੀ ਕ੍ਰਾਸਿੰਗ ਸੀ, ਹੁਣ 32 ਮਹੀਨਿਆਂ ਦੀ ਸੂਪ ਹੀ। ਇਹਨੇ ਪਹਿਲੇ ਸੂਏ 13 ਲੀਟਰ ਦੁੱਧ ਆ, 11 ਤੇ ਹੁਣ ਵੀ ਚੱਲ ਰਹੀ ਆ।
ਠੀਕ ਹੈ। ਹਾਂ,
ਤੇ ਅੱਜ ਇਹ 3 ਸਾਲ ਦੀ ਉਮਰ ਹੋ ਗਈ ਇਹਦੀ, ਮੰਨ ਕੇ 15 ਦਿਨਾਂ ਦੀ ਫੇਰ ਇਹ ਮੰਨ ਕੇ ਗੱਭਣ।
15 ਦਿਨਾਂ ਦੀ ਬਈ।
ਹਾਂ, 15 ਦਿਨ ਸਮਰ ਗਈ, 3 ਸਾਲ ਦੀ ਦੁਬਾਰੇ ਸਮਰ ਗਈ। ਤੇ ਹੁਣ 11 ਲੀਟਰ ਦੁੱਧ ਆ, ਪਹਿਲੇ ਸੂਏ 13 ਲੀਟਰ ਦੁੱਧ।
ਠੀਕ ਹੈ। ਇਹਦੀ ਬਈ ਭੈਣ ਆ ਇਹ, ਆ ਝੋਟੇ ਦੀ।
ਹਾਂ, ਆਹ ਕੱਟੇ ਦੀ ਭੈਣ ਆ, ਇਹ ਦੋਨੇ ਹੀ ਆ ਮੇਰੇ ਕੋਲ।
ਠੀਕ ਹੈ। ਮਤਲਬ ਸਾਰਾ ਪਰਿਵਾਰ ਹੀ ਬਾਈ ਤੁਹਾਡੇ ਕੋਲੇ ਹਨਾ ਵੀ, ਸਾਰਾ ਰਿਕਾਰਡ ਆ ਵੀ, ਇਹ ਨਹੀਂ ਹੈਗਾ ਯਾਰ ਵੀ ਹਨਾ ਵੀ ਕਿਤੋਂ ਲਿਆਂਦਾ ਗਾ ਜਾਂ ਕਰਿਆ ਹਨਾ।
ਹਾਂ ਹਾਂ ਹਾਂ,
ਆ ਦੇਖ ਲਓ ਤੁਸੀਂ, ਜੈਡ ਬਲੈਕ ਆ ਬਾਈ, ਹਾਈਟ ਬਹੁਤ ਉੱਚੀ ਹੈ, ਠੀਕ ਹੈ।
ਪਿਓ ਮੰਗੂ ਆ ਪੂਛ ਤੇ ਆਹ ਸੇ ਕਾਲਾ ਇੱਕ ਵਾਲ ਵੀ ਨਹੀਂ ਪੂਛ।
ਹਾਂ, ਸਾਰਾ ਬਈ ਜੈਡ ਬਲੈਕ ਆ ਹਨਾ। ਆ ਦੇਖੋ ਜਮਾ ਇਹਦੇ ਜਿਹੜੇ ਫਾਦਰ ਆ ਇਹਦਾ, ਉਹ ਵੀ ਬਾਈ ਕੋਲ ਹੀ ਆ।
ਹਾਂ, ਆਹ ਪਿਓ ਦੀ ਵੀ। ਹਾਂ
ਆ ਦੇਖੋ
ਹਜੇ ਇਹ ਆਪਦੇ ਤੇ ਲੈ ਗਿਆ, ਇਹ ਮਾਂ ਮੰਨ ਕੇ ਮਾਂ ਦੀ ਇਹਦੀ ਚਿੱਟੀ ਪੂਛ ਆ, ਇਹ ਆਪਦੇ ਤੇ ਵਗ ਗਏ।
ਹਾਂ, ਆਪਦੇ ਤੇ ਲੈ ਗਿਆ ਹਨਾ।
ਹਾਂ।
ਤੇ ਬਾਈ ਆਪਣਾ ਭਗਵਾਨ, ਜਿਹੜਾ ਇਹ ਆਪਣਾ ਕੋਲੇ ਝੋਟਾ ਹਨਾ, ਇਹਦੇ ਆਪਣੇ ਕੋਲੇ ਰਿਜ਼ਲਟ ਆਏ ਹੋਏ, ਆਪਣੇ ਕੋਲੇ ਇਹਦੀਆਂ ਝੋਟੀਆਂ ਆਪਣੇ ਕੋਲੇ ਆਈਆਂ ਨੇ?
ਆਪਾਂ ਬਾਈ ਹੋਰ ਤਾਂ ਕਿਸੇ ਦੀ ਕਹਿ ਨਹੀਂ ਸਕਦੇ, ਹੁਣ ਆਪਣੇ ਘਰੇ ਖੜੀ ਆ ਮੰਨ ਕੇ ਉਹਦਾ ਝੋਟੀਆਂ ਦਾ ਮੰਨ ਕੇ ਪਸ਼ੂ ਤੇ ਇਹਨੇ ਮੀਟਿੰਗ ਆਪਾਂ 250 ਪਸ਼ੂ ਤੇ ਛੱਡਤਾ ਇਹ ਤੋਂ ਪਹਿਲਾਂ ਇਹ।
ਠੀਕ ਹੈ।
ਹੁਣ ਆਪਾਂ ਹੋਰ ਦਾ ਕਹਿ ਨਹੀਂ, ਆਪਾਂ ਆਪਦੀ ਸੇਵਾ ਤੇ ਮੰਨ ਕੇ ਚੱਲ ਹੁਣ ਆਪਣੇ ਘਰੇ ਵਧੀਆ ਰਿਕਾਰਡ ਇਹਦਾ ਹੈਗਾ, ਆਹ ਝੋਟੀ ਇਹਦੀ ਆ ਆਪਣੇ ਵਾਲੀ ਪਹਿਲਣ ਖੜੀ ਆ।
ਠੀਕ ਹੈ। ਲੈ ਵੀ ਸੱਜਣੋ, ਆ ਬਾਈ 22 ਮਹੀਨਿਆਂ ਦਾ ਜਿਹੜਾ ਝੋਟਾ ਜੇ ਕਿਸੇ ਨੇ ਲੈਣਾ ਹੋਵੇ, ਠੀਕ ਹੈ, ਇਹ ਸੇਲ ਵਾਸਤੇ ਆ ਬਾਈ। ਤੇ ਤੁਹਾਨੂੰ ਮੂੰਹ ਮੱਥਾ ਦਿਖਾ ਦੇਣਾ, ਲੈਂਥ ਬਹੁਤ ਆ ਬਾਈ, ਹਾਈਟ ਬਹੁਤ ਉੱਚੀ ਹੈ ਇਸ ਦੀ, ਠੀਕ ਹੈ। ਮੂੰਹ ਮੱਥਾ ਚੈੱਕ ਕਰ ਲਓ। ਤੇ ਮੀਟਿੰਗ ਕਰਦਾ ਗਾ, ਜੇ ਕਿਸੇ ਨੂੰ ਐ ਹੁੰਦਾ ਵੀ ਅਸੀਂ ਮੀਟਿੰਗ ਵਾਲਾ ਹੀ ਲੈਣਾ ਗਾ ਨਾ, ਤਾਂ ਮੀਟਿੰਗ ਕਰਦਾ ਬਾਈ ਇਹ, ਠੀਕ ਹੈ ਨਾ। ਦੇਖ ਲਓ ਤੁਸੀਂ, ਤੇ ਨੰਬਰ ਦੇਤਾ ਬਾਈ ਦਾ ਸਕਰੀਨ ਤੇ, ਠੀਕ ਹੈ, ਤੁਸੀਂ ਗੱਲ ਕਰ ਲਿਓ। ਬਾਕੀ ਵਿਜ਼ਿਟ ਕਰੋਗੇ ਬਾਈ, ਤੁਹਾਡੀ ਗੱਲਬਾਤ ਤੁਸੀਂ ਹੋਰ ਕਰ ਲਿਓ ਬਾਈ ਨਾਲ, ਠੀਕ ਹੈ। ਇੱਥੇ ਤੁਹਾਨੂੰ ਡਿਟੇਲ ਚਾਹੀਦੀ ਹੋਈ ਤਾਂ ਤੁਹਾਨੂੰ ਡਿਟੇਲ ਹੈ ਜਿਹੜੀ ਉਹ ਵੀ ਮਿਲ ਜੂਗੀ, ਠੀਕ ਹੈ। ਤੇ ਕਰ ਲਿਓ ਬਾਈ ਨਾਲ ਸੰਪਰਕ ਬਾਈ ਜੇ ਕਿਸੇ ਨੇ ਲੈਣਾ। ਰੇਟ ਬਾਈ ਫਿਰ ਭਗਵਾਨ ਫੋਨ ਤੇ ਕਰੋ, ਕਿਵੇਂ ਕਰੋ?
ਨਾ ਕਰਦਾ ਨੇ ਬਾਈ।
ਕਿੰਨਾ ਬਾਈ ਰੇਟ ਇਹਦਾ?
ਇਹਦਾ 1,10,000 ਰੁਪਈਆ ਲੈਣ ਦੇਣ ਮੰਨ ਕੇ।
ਲੈਣ ਦੇਣ ਬਾਈ 1,10,000 ਰੁਪਏ ਬਾਈ ਦਾ ਡਿਮਾਂਡ ਕਰਦਾਗਾ।
ਹਾਂ, 1000 ਰੁਪਈਆ। ਹਾਂ, ਕੋਈ ਬੰਦਾ ਜੇ ਕੋਈ ਸ਼ੌਂਕੀ ਬੰਦਾ ਲੈ ਕੇ ਜਾਊਗਾ, ਉਹ ਪੈਸੇ ਦੇ ਤੇ ਹੁਣ ਵੀ ਵਧੀਆ ਲੱਗੀ ਜਾਂਦਾ ਘਰੇ।
ਹਾਂ
ਮੰਨ ਕੇ ਜੇ ਕੋਈ ਸ਼ੌਂਕੀ ਬੰਦਾ ਉਹੋ ਜਿਹਾ ਕੋਈ ਆਪਾਂ ਕਰ ਵੀ ਦੇਵਾਂਗੇ ਜਿਹੜਾ ਘਰੇ ਰੱਖਣ ਵਾਸਤੇ ਕਿਸੇ ਨੂੰ, ਆਪਾਂ ਦੇਣਾ ਉਹਨੂੰ ਆ ਜਿਹੜੇ ਬੰਦੇ ਨੇ ਘਰੇ ਰੱਖਣਾ।
ਠੀਕ ਹੈ, ਘਰੇ ਰੱਖਣਾ, ਠੀਕ ਹੈ।
ਹਾਂ, ਕੋਈ ਸ਼ੌਂਕੀ ਬੰਦੇ ਨੇ।
ਲੈ ਬਾਈ ਮਾੜਾ ਜਿਹਾ ਮੂੰਹ ਮੱਥਾ ਇੱਧਰ ਨੂੰ ਕਰ ਦੇ, ਮਾੜਾ ਜਿਹਾ ਦਿਖਾ ਦਈਏ ਹਨਾ ਆਪਾਂ, ਇੱਧਰੋਂ ਮਾੜਾ ਜਿਹਾ ਹੱਕ ਦੋ।
ਮੈਂ ਪਤਾ ਹੋਰ ਕੀ ਦਿਖਾ ਦਾਂਗੇ ਮਾੜਾ ਜੀ।
ਹਾਂ, ਤੋਰ ਕੇ ਦਿਖਾ ਦਈਏ।
ਸੀਲ ਆ, ਬਹੁਤ ਸੀਲ ਆ, ਮੰਨ ਕੇ ਚੱਲ ਕਿਵੇਂ ਮਰਜੀ।
ਅੱਛਾ, ਮਾਰਦਾ ਮੂਰਦਾ ਤਾਂ ਨਹੀਂ ਬਾਈ ਉਦਾਂ?
ਨਾ ਨਾ, ਜਮੀ ਸਹਿ ਸੁਭਾਅ ਦਾ ਭੋਰਾ ਵੀ ਨਹੀਂ, ਹਜੇ ਤਾਂ ਉਹ ਵਾਲਾ ਮਾੜਾ ਮੋਟਾ ਕਰਦਾ ਮੇਰਾ, ਇਹਦਾ ਕੋਈ ਉਹ ਨਹੀਂ ਆ ਤੇ।
ਹਾਂ, ਉਹ ਵੀ ਤੇਰਾ ਕਰਦਾ ਬਾਈ ਹਨਾ, ਮੈਨੂੰ ਲੱਗਦਾ ਜ਼ਿਆਦਾਤਰ।
ਹਾਂ, ਕਿਵੇਂ ਮਰਜੀ ਲਈ ਵੀਰੇ।
ਆਹ ਲਿਖੋ ਬਾਈ, ਆਹ ਝੋਟਾ ਸੱਜਣੋ,
ਤੋਰਦਾ ਮੈਂ ਬਾਹਰ ਲੈ ਕੇ ਜਾਂਦਾ ਹੁੰਦਾ।
ਠੀਕ ਹੈ। ਅੱਛਾ, ਇਹਨੂੰ ਤੋਰਾ ਫੇਰਾ ਕਰਦੇ ਹੋ ਬਾਈ ਇਹਦਾ?
ਹਾਂ,
ਠੀਕ ਹੈ। ਆ ਲਓ, ਆਹ ਝੋਟਾ ਬਾਈ।
ਆ ਕਿਵੇਂ ਮਰਜੀ ਖੜਾ ਖੜਾ ਰਹੇ, ਕੋਈ ਉਹ ਨਹੀਂ, ਕਿਵੇਂ ਮਰਜੀ ਹੱਥ ਫੇਰੀ ਚੱਲ ਲੈ, ਕੋਈ ਉਹ ਨਹੀਂ।
ਹੂੰ ਹੂੰ
ਐਦੋਂ ਵੱਧ ਹੁਣ ਕਿਵੇਂ ਮਰਜੀ ਗਿਆ, ਕਿਵੇਂ ਮਰਜੀ ਛੇੜੀ ਚੱਲ, ਕੋਈ ਵਾਸਤਾ ਨਹੀਂ।
ਸਹੀ ਗੱਲ ਆ। ਲੈ ਵੀ ਜੇ ਇਹ ਬਈ ਤੁਸੀਂ ਝੋਟਾ ਖਰੀਦਣਾਗਾ, ਠੀਕ ਹੈ, 1,10,000 ਰੁਪਏ ਡਿਮਾਂਡ ਕਰਦਾ ਭਗਵਾਨ ਬਾਈ ਇਹਦੀ, ਠੀਕ ਹੈ। ਬਹੁਤ ਮਿਹਨਤ ਨਾਲ ਤੇ ਬਹੁਤ ਪਿਆਰ ਨਾਲ ਪਾਲਦਾ ਬਾਈ ਜਾਨਵਰ ਇਹ, ਠੀਕ ਹੈ। ਤੇ ਤੁਸੀਂ ਕਰ ਲਿਓ ਸੰਪਰਕ, ਨੰਬਰ ਦੇਦਾ ਬਾਈ ਦਾ ਤੁਹਾਡਾ ਸਕਰੀਨ ਤੇ, ਠੀਕ ਹੈ ਜੀ। ਆਹ ਦੇਖ ਲਓ ਬਾਈ, ਤੁਰਦਾ ਫਿਰਦਾ ਦੇਖ ਲਓ, ਪੂਰਾ ਸੋਹਣਾ ਯਾਰ, ਇਹੋ ਜਿਹੀ ਗੱਲ ਨਹੀਂ, ਗੱਲਬਾਤ ਪੂਰੀ ਐਂਡ ਆ। ਸਿੰਗਾਂ ਸੁੰਗਾਂ ਦਾ ਵੀ ਬਹੁਤ ਸੋਹਣਾ, ਲੈਂਥ ਵੀ ਹੈ, ਹਜੇ 22 ਮਹੀਨਿਆਂ ਦਾ ਬਾਈ ਹੈਗਾ ਹਨਾ।
ਹਾਂ ਬਾਈ।
ਸੋ ਕਰ ਲਿਓ ਬਾਈ ਨਾਲ ਸੰਪਰਕ, ਠੀਕ ਹੈ ਜੀ। ਸਾਰੇ ਦੋਸਤਾਂ ਦਾ ਬਾਈ ਧੰਨਵਾਦ, ਸ਼ੁਕਰੀਆ। ਤੇ ਵੀਡੀਓ ਬਾਈ ਸ਼ੇਅਰ ਕਰ ਦਿਓ, ਜਿਨ੍ਹਾਂ ਨੂੰ ਅਸਲ ਦੇ ਵਿੱਚ ਚਾਹੀਦਾ ਉਹਨਾਂ ਤੱਕ ਇਹ ਵੀਡੀਓ ਹੈ ਜਿਹੜੀ ਪਹੁੰਚੇ। Thank you by.